ਬਿਪਰ ਬੜਾ ਤੇਜ਼ ਸੀ 86 ਕਿਸਮ ਦੇ ਨਰਕ ਨੇ 86 ਬਿਪਰ ਦੇ ਮੁਤਾਬਕ ਕਿੰਨੇ ਕਿਸਮ ਦੇ ਨਰਕ ਆ ਜੀ 86 ਤੇ ਸਭ ਤੋਂ ਖਤਰਨਾਕ ਨਰਕ ਪਤਾ ਕਿਹੜਾ ਹੈ ਪੂ ਨਰਕ ਇਹ ਮੈਂ ਕੋੜੋਂ ਨਹੀਂ ਕਹ ਰਿਆ ਮੰਦਰ ਦੇ ਪੰਡਤ ਨੂੰ ਪੁੱਛ ਲਿਆ ਤੁਹਾਡੇ ਸ਼ਹਿਰ 'ਚ ਕਈ ਮੰਦਰ ਹੋਣੇ ਨੇ ਪੂ ਪੂ ਨਰਕ ਸਭ ਤੋਂ ਖਤਰਨਾਕ ਹੈ ਉਹਨਾਂ ਦੇ ਮੁਤਾਬਕ ਹੈ ਤੇ ਪੂ ਨਰਕ ਤੋਂ ਬਚਾਉਣ ਲਈ ਕੀ ਚਾਹੀਦਾ ਫਿਰ ਪੁੱਤਰ ਪੂ ਪਪੇ ਤੋਂ ਪੂਨ ਨਰਕ ਤੇ ਪੁੱਤਰ ਚਾਹੀਦਾ ਜਨ ਕਿ ਤੁਹਾਡੇ ਕਰ ਪੁੱਤਰ ਹੋਣਾ ਬੜਾ ਜ਼ਰੂਰੀ ਹੈ ਨਹੀਂ ਤੇ ਤੁਹਾਨੂੰ ਨਰਕਾਂ ਤੋਂ ਕੋਈ ਨਹੀਂ ਬਚਾ ਸਕਦਾ ਇਸ ਕਰਕੇ ਹਰ ਬੰਦੇ ਨੇ ਤਰਲਾ ਲਿਆ ਪੁੱਤ ਦੇਈ ਰੱਬਾ ਪੁੱਤ ਦੇਈ ਰੱਬਾ ਪੁੱਤ ਦੇਈ ਰੱਬਾ ਜਿਹਦੇ ਕਰ ਤਿੰਨ ਧੀਆਂ ਸੀ ਨਾ ਉਹ ਵੀ ਤਰਲੇ ਮਾਰਦਾ ਰਿਹਾ ਵੀ ਪੁੱਤਰਾ ਰੱਬਾ ਪੁੱਤ ਦੇ ਦੇ ਮੈਨੂੰ ਕਿਉਂਕਿ ਕਿਸੇ ਨੇ ਇਹ ਕਿਹਾ ਹੀ ਨਹੀਂ ਵੀ ਧੀ ਨਰਕ ਤੋਂ ਬਚਾਉਂਦੀ ਹੈ ਪਰ ਇਹ ਨਾ ਕਿਸੇ ਬਿੱਪਰ ਨੇ ਦੱਸਿਆ ਕਿ ਪੁੱਤਰ ਤੁਹਾਡੇ ਜਿਉਂਦੇ ਵੀ ਨਰਕਾਂ ਦਾ ਕਾਰਨ ਬਣ ਸਕਦੇ ਆ ਇਹ ਕਿਸੇ ਵਿਪਰ ਨੇ ਨਾ ਦੱਸਿਆ ਕਿਸੇ ਗ੍ਰੰਥੀ ਨੇ ਨਾ ਦੱਸਿਆ ਕਿਸੇ ਪ੍ਰਚਾਰਕ ਨੇ ਨਾ ਦੱਸਿਆ ਕਿਸੇ ਜਥੇਦਾਰ ਨੇ ਨਾ ਦੱਸਿਆ ਕਿ ਪੁੱਤਰ ਵੀ ਤੁਹਾਡੇ ਜਿਉਂਦੇ ਨਰਕਾਂ ਦਾ ਕਾਰਨ ਬਣ ਸਕਦੇ ਆ ਤੇ ਕਿੰਨੇ ਲੋਕਾਂ ਦੇ ਜਿਉਂਦੇ ਪੁੱਤਰ ਨਰਕਾਂ ਦਾ ਕਾਰਨ ਗੱਜ ਕੇ ਬੋਲੋ ਜੀ ਬਣੇ ਹੋਏ ਨੇ ਜਿਉਂਦਿਆਂ ਜਾਇਦਾਦਾਂ ਬਦਲੇ ਆਪਣੇ ਵੱਡ-ਵਡੇਰਿਆਂ ਦੇ ਗਾਟੇ ਲਾ ਕੇ ਪਰ੍ਹਾਂ ਮਾਰੇ ਪਰ ਉਹਨੇ ਕਿਹਾ ਪੁੱਤਰ ਚਾਹੀਦਾ ਕਿਉਂ ਚਾਹੀਦਾ ਕਿਉਂਕਿ ਪੂ ਨਰਕ ਤੋਂ ਪੁੱਤਰ ਬਚਾਏਗਾ ਉਹ ਉਹਦੇ ਪਿੱਛੇ ਵੀ ਸੋਚ ਬੜੀ ਕਮਾਲ ਦੀ ਸੀ ਉਹਦੀ ਉਹ ਪਤਾ ਕਿਉਂ ਕਦੇ ਵੱਡੇ ਨੇ ਚੜ੍ਹਾਈ ਕਰ ਜਾਣਾ ਵੱਡ ਵੱਡੇਰੇ ਚੜ੍ਹਾਈ ਕਰ ਜਾਣਾ ਪੁੱਤਰ ਨੂੰ ਫਿਰ ਕਿਹਾ ਜਾਏਗਾ ਕਿ ਤੇਰਾ ਬਾਪੂ ਤੇ ਉਰਲੇ ਬਨੇ ਬੈਠਾ ਨਦੀ ਦੇ ਕੰਢੇ ਤੇ ਤੂੰ ਸਾਡੀ ਪੂਜਾਕਾਰ ਸਾਡੀ ਸੇਵਾਕਾਰ ਸਾਡਾ ਦਾਨਪੁੰਨਕਾਰ ਸਾਡੇ ਅੱਗੇ ਰੱਖ ਤਾਂ ਕਿ ਤੇਰੇ ਪਾਪਾ ਜੀ ਨੂੰ ਸਵਰਗ ਦੀ ਟਿਕਟ ਮਿਲ ਜੂ ਅੱਛਾ ਕਮਾਲ ਦੀ ਗੱਲ ਵੇਖੋ ਤੁਸੀਂ ਸੇਵਾ ਸਾਡੀ ਕਰ ਤੇ ਨਰਕ ਤੋਂ ਬਚੂਗਾ ਜੇ ਮੈਂ ਤੁਸੀਂ ਰੱਬ ਦੇ ਏਜੰਟ ਜੇ ਤੁਸੀਂ ਪਰਮੇਸ਼ਰ ਸਵਾਲ ਕੌਣ ਕਰੇਗਾ ਇਹ ਗੁਰੂ ਨਾਨਕ ਸਾਹਿਬ ਦੇ ਘਰ ਨੇ ਸਵਾਲ ਕੀਤੇ ਅਗਲੇ ਜੰਗਾ ਕਰਨ ਆ ਗਏ ਇਹ ਸਵਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੇ ਸਵਾਲ ਗੁਰੂ ਨਾਨਕ ਸਾਹਿਬ ਦੇ ਘਰ ਨੇ ਕੀਤੇ ਸਵਾਲ ਭਗਤ ਨਾਮਦੇਵ ਜੀ ਨੇ ਕੀਤੇ ਇਹ ਸਵਾਲ ਭਗਤ ਕਬੀਰ ਜੀ ਨੇ ਕੀਤੇ ਅਗਲੇ ਹਾਥੀ ਅੱਗੇ ਬੰਨ ਕੇ ਸੁੱਟਿਆ ਗਿਆ ਤੇ ਕੀਤੇ ਆਮ ਲੋਕਾਂ ਦੇ ਹੱਕ ਵਾਸਤੇ ਪਰ ਅਸੀਂ ਫਿਰ ਵੀ ਸਮਝਣ ਨੂੰ ਤਿਆਰ ਨਹੀਂ ਆਓ ਇਸ ਪਖੰਡਵਾਰ ਦੇ ਜਾੜੇ ਨੂੰ ਲਾ ਕੇ ਪਰਾਂ ਛੁੱਟੋ ਜੇ ਪਾਰਸ਼ਾ ਦੇ ਸੱਚੀ ਗੁਰਪਰਬੰਦਰੋਂ ਮਨਾ ਰਹੇ ਜੇ ਜਿਉਂਦੇ ਮਾਂ ਬਾਪ ਦੀ ਰਿਸਪੈਕਟ ਕਰੋ ਜਦੋਂ ਬਾਜ਼ਾਰ ਕੱਪੜੇ ਬਣਾਉਣ ਜਾਂਦੇ ਹੋ ਵੱਡਿਆਂ ਦੇ ਪਹਿਲਾਂ ਕੱਪੜੇ ਖਰੀਦੋ ਮਾਂ ਨੂੰ ਆਪਣੇ ਹੱਥੀਂ ਸ਼ਾਵਲ ਲੈ ਕੇ ਦਿਓ ਬਾਪੂ ਨੂੰ ਆਪਣੇ ਹੱਥੀਂ ਲੋਈ ਲੈ ਕੇ ਦਿਓ ਬਾਪੂ ਨੂੰ ਆਪਣੇ ਹੱਥੀਂ ਬਾਸਕਟ ਬਣਾ ਕੇ ਦਿਓ ਆਪਣੇ ਹੱਥੀਂ ਜੁੱਤੀ ਆਪ ਲੈ ਕੇ ਦਿਓ ਮਰਨ ਤੋਂ ਬਾਅਦ ਨਾ ਪੰਡਾ ਬੰਦ ਬਣ ਕੇ ਗੁਰਦੁਆਰੇ ਰੱਖੋ ਵੀ ਇਹ ਸਾਡੇ ਪਾਪਾ ਜੀ ਇਸ ਮਿਸਤਰੀ ਤੇ ਸੁਣਾ ਕਰਨਗੇ ਜੁੰਦੇ ਜੀ ਵਧੀਆ ਚਾਦਰ ਹੋਵੇ ਵਧੀਆ ਸਹਰਾਣਾ ਹੋਵੇ ਵਧੀਆ ਉਹਨਾਂ ਦੀ ਜੁੱਤੀ ਹੋਵੇ ਵਧੀਆ ਟਾਵਲ ਹੋਵੇ ਉਹਨਾਂ ਦਾ ਜੁੰਦੇ ਜੀ ਜਦੋਂ ਨੋਹ ਪੁੱਤ ਬਾਜ਼ਾਰੋਂ ਸ਼ੌਪਿੰਗ ਕਰਨ ਜਾਂਦੇ ਆ ਉਦੋਂ ਧਿਆਨ ਰੱਖਣ ਕਿ ਮੇਰੀ ਸੱਸ ਨੇ ਸ਼ੌਲ ਕਿਹੜਾ ਲਿਆ ਮੇਰੇ ਪਾਪਾ ਜੀ ਦੀ ਜੁੱਤੀ ਕਿਦਾਂ ਦੀ ਹੈ ਆ ਮਗਰੋਂ ਪੰਡਾ ਬੰਨ ਕੇ ਰੱਖਣ ਨਾਲ ਇਹ ਕਿਹਨੂੰ ਦੇਣਾ ਹੈ ਉਦਾਂ ਗੁਰਦੁਆਰੇ ਤੁਸੀਂ ਪੰਜ ਪੱਖੇ ਚੜਾ ਦਿਓ 10 ਗੱਦੇ ਲੈ ਲਿਓ ਉਹ ਤੁਹਾਡੀ ਆਪਣੀ ਮਰਜ਼ੀ ਹੈ ਪਰ ਇਹ ਸੋਚ ਕੇ ਨਹੀਂ ਕਰਨਾ ਵੀ ਮੈਂ ਇਹ ਬਿਸਤਰਾ ਚੜਾਉਂਗਾ ਤੇ ਇਹ ਤੇ ਸਾਡੇ ਪਰਦਾਦਿਆਂ ਨੇ ਜਾ ਕੇ ਸੌਣੇ ਨਾ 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 ਇਹ ਭੁਲਿਖਾ ਦਿਮਾਗ ਚੋਂ ਉੱਚੀ ਬੋਲੋ ਜੀ ਕੱਢਿਓ ਕੱਢਿਓ ਜਿਉਂਦੇ ਜੀ ਹਰ ਸਿਆਲ ਜਦੋਂ ਆਰੰਭ ਹੁੰਦਾ ਹੈ ਜਦੋਂ ਸਰਦੀਆਂ ਆਰੰਭ ਹੁੰਦੀਆਂ ਇਹ ਚੈੱਕ ਕਰੋ ਕਿ ਉਹ ਮਾਂ ਹੈ ਜਿਹੜੀ ਆਪ ਗਿੱਲਿਆਂ ਥਾਵਾਂ ਤੇ ਪੈ ਪੈ ਕੇ ਸਾਨੂੰ ਸੁੱਕਿਆਂ ਥਾਵਾਂ ਤੇ ਪਾਉਂਦੀ ਰਹੀ ਹੈ ਇਹ ਉਹ ਬਾਪੂ ਐ ਜਿਹੜਾ ਆਪਣੀ ਜੁੱਤੀ ਨਹੀਂ ਸੀ ਲੈਂਦਾ ਕਹਿੰਦਾ ਸੀ ਪੁੱਤ ਨੂੰ ਨਵੀਂ ਜੁੱਤੀ ਲੈ ਦਿਆਂ ਕਿਤੇ ਬਾਪੂ ਦੀ ਜੁੱਤੀ ਦਾ ਥੱਲਾ ਤੇ ਨਹੀਂ ਟੁੱਟਾ ਇਹ ਵੇਖਿਆ ਕਰੋ ਭਜੇ ਫਿਰਦਿਆਂ ਪਖੰਡੀਆਂ ਦੇ ਮਾਰ ਕੋ ਕਿਸੇ ਮਗਰ ਭੱਜਾ ਫਰਦਾ ਘਰ ਸੰਭਲੋ ਗੁੱਸਾ ਨਾ ਕਰਿਓ ਮੈਂ ਪਹਿਲਾਂ ਮਾਫੀ ਮੰਗ ਲਵਾਂ ਆਪਣੇ ਪਰਿਵਾਰਾਂ ਵੱਲ ਧਿਆਨ ਦਿਓ ਆਪਣੇ ਬੱਚਿਆਂ ਵੱਲ ਧਿਆਨ ਦਿਓ ਸਤਗੁਰ ਨੇ ਆਖਿਆ ਪਖੰਡੀਆਂ ਮਗਰ ਨਾ ਭਜੋ ਤੁਹਾਡਾ ਘਰੇ ਰੱਬ ਹੈ ਜਿਹਨੂੰ ਆਪਣੇ ਘਰ ਚੋਂ ਮਾਂ ਚੋਂ ਰੱਬ ਨਹੀਂ ਦੱਸਿਆ ਪਿਓ ਚੋਂ ਰੱਬ ਨਹੀਂ ਦੱਸਿਆ ਉਹਨੂੰ ਰੱਬ ਬਾਹਰ ਦੱਸਣਾ ਵੀ ਕਿਤੇ ਨਹੀਂ ਕਿਤਨ ਦੱਸਣਾ ਜਿੱਥੇ ਮਰਜ਼ੀ ਪਜਾ ਫਰੇ ਬੇਪਰਵਾਹ ਤੇ ਸੀ ਉਹਨੇ ਪੱਥਰ ਨੂੰ ਤੇ ਰੱਬ ਕਹਿਤਾ ਮਾਂ ਨੂੰ ਰੱਬ ਨਹੀਂ ਕਿਹਾ ਧੀ ਨੂੰ ਰੱਬ ਨਹੀਂ ਕਿਹਾ ਭੈਣ ਨੂੰ ਰੱਬ ਨਹੀਂ ਕਿਹਾ ਇਥੇ ਜਿਉਂਦੇ ਜੀ ਧੀਆਂ ਅਗਲਾ ਕੇ ਸਾੜੀਆਂ ਜਾਰੀਆਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਐਡੀ ਪਿਆਰੀ ਫਿਲਾਸਫੀ ਐਡੀ ਪਿਆਰੇ ਵਿਚਾਰ ਧਾਰਾ ਜਦਨ ਅਸੀਂ ਘਰਾਂ ਚ ਬਜ਼ੁਰਗਾਂ ਦੀ ਰਿਸਪੈਕਟ ਕਰ ਲੱਗ ਪਏ ਸਾਡੇ ਘਰ ਸਵਰਗ ਬਣ ਜਾਂਦੇ ਆ ਪਿਆਰਿਓ ਕਿਸੇ ਦਾ ਮਰਨੂ ਜੀ ਨਹੀਂ ਕਰਨਾ ਨਾ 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 ਹਰ ਇੱਕ ਨੇ ਕਹਿਣਾ ਰੱਬਾ ਐਦਾਂ ਦੀਆਂ ਸੀਸਾਂ ਲਾਓ ਆਪਣੇ ਬਜ਼ੁਰਗਾਂ ਦੀਆਂ ਕਿ ਤੁਹਾਡੇ ਬਜ਼ੁਰਗ ਮੂੰਹੋਂ ਕਹਿ ਉਠਣ ਐਹੋ ਜੀ ਔਲਾਦ ਰੱਬ ਸਭ ਨੂੰ ਦੇਈ ਐਹੋ ਜੇ ਬੱਚੇ ਰੱਬਾ ਇਹ ਨਾ ਹੋਵੇ ਤੁਹਾਡੇ ਸਤਾਏ ਹੋਏ ਤੁਹਾਡੇ ਬਜ਼ੁਰਗ ਇਹ ਕਹਿਣ ਇਹੋ ਜੀ ਗੰਦੀ ਔਲਾਦ ਕਿਸੇ ਦੇ ਘਰ ਪੈਦਾ ਨਾ ਹੋਵੇ ਇਹੋ ਜਾਂ ਕਰਦਾਰ ਬਣਾਇਓ ਕਿ ਤੁਹਾਡੇ ਬਜ਼ੁਰਗ ਸਿਰੇ ਉੱਠ ਕੇ ਰਾਤ ਨੂੰ ਸੌਣ ਲੱਗਿਆ ਇਹ ਪ੍ਰੇਰ ਕਰਨ ਅਰਦਾਸ ਕਰਨ ਇਹੋ ਜੀਆਂ ਨੋਹਾਂ ਇਹੋ ਜੀਆਂ ਧੀਆਂ ਇਹੋ ਜੇ ਪੁੱਤ ਰੱਬ ਜੀ ਸਾਰਿਆਂ ਨੂੰ ਤੇ